ਜਿਹੜਾ ਦਿਲ ਦਾ ਰਿਸ਼ਤਾ ਨਾ, ਇਹ ਬਾਹਲਾ ਗੂੜਾ।
ਸਕਰੀਨ ਤੇ ਵੀ ਲੱਗਿਆ ਔਰ ਬਾਈ ਦਿਲ 'ਚ ਵੀ ਵੱਸਦਾ ਹਮੇਸ਼ਾ। ਆਪਣੇ ਘਰ ਦੇ ਬਾਹਰ ਵੀ ਬਾਈ ਦੀ ਫੋਟੋ ਬਣੀ ਹੋਈ ਹੈ।
ਆਹ ਦਿਖਾਇਓ ਇੱਕ ਵਾਰੀ।
ਇੱਧਰ ਦੇਖੋ,
ਬਲਕਾਰ ਬਾਈ ਨੇ ਟੈਟੂ ਬਣਾਇਆ ਹੋਇਆ ਬਾਈ ਮੂਸੇਆਲੇ ਦਾ।
ਸ਼ਾਇਦ ਤਾਂ ਹੀ ਸਾਨੂੰ ਇਸ ਪਰਿਵਾਰ ਨਾਲ ਜ਼ਿਆਦਾ ਪਿਆਰ ਆ, ਕਿਉਂਕਿ ਅਸੀਂ ਬਹੁਤ ਸਾਰੀਆਂ ਮੁਸੀਬਤਾਂ ਚੋਂ ਲੰਘੇ ਹਾਂ। ਆਪਣਾ ਵੀ ਯਾਦ ਆਉਂਦਾ। ਇਹਨਾਂ ਨੇ ਦੱਸਿਆ ਕਿ ਬਾਪੂ ਜੀ ਮੈਨੂੰ ਇੱਦਾਂ ਸੁਪਨਾ ਆਇਆ। ਉੱਥੇ ਕਿੰਨੇ ਜਣੇ ਬੈਠੇ ਸੀ, ਉਹ ਕਹਿੰਦੇ ਸਾਨੂੰ ਵੀ ਆਇਆ, ਪਰ ਹਰ ਇੱਕ ਨੂੰ ਇਹੀ ਕਹਿੰਦਾ ਵੀ ਬਾਈ ਮੈਂ ਲੇਟ ਹੋ ਗਿਆ, ਮੈਂ ਘਰੇ ਜਾਣਾ।
ਮੂਸੇਆਲੇ ਨੇ ਬਹੁਤ ਲੋਕਾਂ ਦਾ ਸਵਾਰਿਆ ਹੈਗਾ, ਸਾਰੇ ਭੁੱਲ ਗਏ। ਤੁਸੀਂ ਵਾਰ-ਵਾਰ ਇੱਥੇ ਆਉਂਦੇ ਹੋ, ਤੁਸੀਂ ਯਾਦ ਰੱਖਦੇ।
ਅਸੀਂ ਆਉਂਦੇ ਹੀ ਰਹਿਣਾ,
ਬਸ ਜਦੋਂ ਤੱਕ ਸਾਡੀ ਜ਼ਿੰਦਗੀ ਹੈ, ਜਦੋਂ ਤੱਕ ਸਾਡੀ ਜ਼ਮੀਰ ਜਾਗਦੀ ਹੈ, ਅਸੀਂ ਆਉਂਦੇ ਰਵਾਂਗੇ। ਮੈਂ ਅੱਗੇ ਦੇਖ ਰਹੀ ਸੀ ਵੀ ਕਿਸੇ ਨੇ ਪੋਸਟ ਤੱਕ ਨਹੀਂ ਪਾਈ, ਪਰ ਬਹੁਤ ਗਲਤ ਆ।
ਭੈਣੇ, ਛੋਟਾ ਸਿੱਧੂ ਸੋਹਣਾ ਹੈ?
ਬਹੁਤ ਸੋਹਣਾ ਹੈ, ਬਹੁਤ ਪਿਆਰਾ ਹੈ ਔਰ ਉਹੀ ਹੈ ਬਸ sidhu moosewala।
ਉਹੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। ਅੱਜ ਪੂਰਾ ਪੰਜਾਬ sidhu moosewala ਨੂੰ ਯਾਦ ਕਰ ਰਿਹਾ ਹੈ ਕਿਉਂਕਿ ਅੱਜ ਦੇ ਦਿਨ ਹੀ ਉਹ ਸਾਡੇ ਤੋਂ ਵਿਛੜੇ ਸੀਗੇ। 2 ਸਾਲ ਹੋ ਗਏ, ਨਾ ਹੀ ਗੱਲ ਇਨਸਾਫ ਦੀ ਹੋ ਰਹੀ ਹੈ ਤੇ ਨਾ ਹੀ ਉਹਨਾਂ ਨੂੰ ਜਸਟਿਸ ਦਿਵਾਉਣ ਦੇ ਲਈ ਕੋਈ ਪਾਰਟੀ ਜਾਂ ਸਿਆਸੀ ਤੌਰ ਤੇ ਮੋਹਰੇ ਆ ਰਹੀ। ਸਾਡੇ ਨਾਲ ਉਹਨਾਂ ਦੇ ਬਹੁਤ ਕਰੀਬ balkar ankhila ਜੀ, ਭੈਣ ਮਨਜਿੰਦਰ ਗੁਲਸ਼ਨ ਜੀ ਬਹੁਤ ਉਹਨਾਂ ਦੇ ਕਲੋਜ਼ ਸੀਗੇ, ਅੱਜ ਪਹੁੰਚੇ ਨੇ, ਇਸ ਪਰਿਵਾਰ ਦੇ ਨਾਲ ਜੁੜੇ ਹੋਏ ਨੇ, ਤਾਂ ਗੱਲ ਕਰਦੇ ਹਾਂ। ਵੀਰੇ ਸਤਿ ਸ਼੍ਰੀ ਅਕਾਲ, ਕੀ ਹਾਲ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਕਰਨ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਉਹ ਦਿਨ ਨੂੰ ਬਾਈ 2 ਸਾਲ ਹੋ ਗਏ ਅੱਜ ਬਾਈ ਸਾਡੇ ਤੋਂ ਵਿਛੜਿਆ ਸੀ।
ਹਾਂ ਵੀਰ, ਅੱਜ ਵੀ ਲੱਗ ਰਿਹਾ ਵੀ ਤਾਜ਼ਾ ਤਾਜ਼ਾ ਹੀ ਆ ਕੰਮ, ਤਾਜ਼ਾ ਤਾਜ਼ਾ ਹੀ ਆ। ਵੈਸੇ ਤਾਂ ਜਦੋਂ ਵੀ ਆਈਏ ਉਦੋਂ ਹੀ ਐਂ ਲੱਗਦਾ ਵੀ ਅੱਜ ਹੋਇਆ, ਪਰ ਅੱਜ ਉਹ ਦਿਨ ਆ ਨਾ, ਉਹ ਅੱਜ ਮਨਹੂਸ਼ ਦਿਨ ਹੈ। ਅੱਜ ਤੇ ਇਉਂ ਲੱਗਦਾ ਵੀ ਸੱਚੀ ਹੀ ਤਾਜ਼ਾ ਹੀ ਖੰਜਰ ਵੱਜਿਆ ਹੈ, ਕੁਝ ਕਹਿ ਨਹੀਂ ਸਕਦੇ।
ਭੈਣੇ, ਅੱਜ ਦਾ ਦਿਨ ਯਾਦ ਕਰਕੇ ਦਿਲ ਭਰ ਜਾਂਦਾ ਹੈ।
ਬਹੁਤ ਜ਼ਿਆਦਾ ਇਹ ਰਾਵਾਂ
ਆਹ ਰਾਵਾਂ ਜਿਹੜੀਆਂ
ਬਹੁਤ ਔਖਾ ਲੱਗਦਾ ਸਾਨੂੰ ਇੱਥੇ ਆ ਕੇ, ਕਿਉਂਕਿ ਜਦੋਂ ਅਸੀਂ ਪਹਿਲਾਂ ਆਉਂਦੇ ਹੁੰਦੇ ਸੀ, ਅਸੀਂ ਹੱਸਦੇ ਆਉਂਦੇ ਹੁੰਦੇ ਸੀ, ਇੰਨੀ ਦਿਲ 'ਚ ਹੁੰਦਾ ਸੀ ਕਿ ਬਾਈ ਕੋਲੇ ਚੱਲੇ ਹਾਂ, ਕੁਝ ਨਾ ਕੁਝ ਸੁਣਾ ਕੇ ਆਵਾਂਗੇ, ਕੁਝ ਸੁਣ ਕੇ ਆਵਾਂਗੇ, ਕੁਝ ਵਧੀਆ ਗੱਲਾਂ ਕਰਕੇ ਆਵਾਂਗੇ, ਪਰ ਬਹੁਤ ਔਖਾ ਲੱਗਦਾ।
ਐਨਰਜੀ ਮਿਲਦੀ ਸੀ ਆਉਂਦੇ
ਇਹਨਾਂ ਰਾਹਾਂ ਦੇ ਉੱਤੇ ਤੁਹਾਡੇ ਨਾਲ ਹੀ ਹੁੰਦੇ ਹੋਣਗੇ ਨਾ ਉਹ ਵੀਡੀਓ।
ਬਹੁਤ ਵਾਰੀ
ਬਹੁਤ ਵਾਰੀ ਵੋਟਾਂ ਵੇਲੇ ਅਸੀਂ ਇੱਦਾਂ ਹੀ ਇਕੱਠੇ, ਬਾਈ ਦੀ ਗੱਡੀ ਅੱਗੇ ਹੁੰਦੀ ਸੀ, ਸਾਡੇ ਪਿੱਛੇ ਹੁੰਦੀ ਸੀ। ਉਸ ਤੋਂ ਪਹਿਲਾਂ, ਉਸ ਤੋਂ ਬਾਅਦ ਜਦੋਂ ਵੀ ਅਸੀਂ ਆਉਣਾ, ਮਤਲਬ ਕਿ ਇੱਧਰ ਮਾਨਸਾ ਸਾਈਡ ਆ ਕੇ ਸਾਨੂੰ ਐਂ ਲੱਗਦਾ ਹੁੰਦਾ ਸੀ ਵੀ ਬਸ ਸਭ ਕੁਛ ਹੀ ਪਾ ਲਿਆ।
ਘਰੇ ਆ ਗਏ।
ਜਦੋਂ ਬਾਈ ਦੀ ਗੱਲ ਤੁਹਾਡੇ ਨਾਲ ਹੀ ਅੱਖਾਂ ਭੈਣੇ ਭਰ ਜਾਂਦੀਆਂ ਹੈ ਨਾ, ਬੇਸ਼ੱਕ ਇੱਕੋ ਮਾਂ ਦੇ ਨਹੀਂ ਜਾਏ ਪਰ ਉਹ ਭਰਾਵਾਂ ਵਾਲਾ ਜਾਂ ਆਉਂਦਾ ਨਾ ਜਦੋਂ ਸਕੇ ਭੈਣ ਭਾਈ ਹੋਈਏ।
ਬਿਲਕੁਲ। ਆਹ ਰਿਸ਼ਤਾ ਨਾ, ਆਹ ਰਿਸ਼ਤਾ ਜਿਹੜਾ ਦਿਲ ਦਾ ਰਿਸ਼ਤਾ ਨਾ, ਇਹ ਬਾਹਲਾ ਗੂੜਾ, ਇਹ ਬਹੁਤ ਗੂੜਾ ਰਿਸ਼ਤਾ ਹੁੰਦਾ ਹੈ। ਉਸ ਹੀਰੇ ਨੇ ਯਾਰ ਮੋਹ ਮੁਹੱਬਤ ਹੀ ਬੜਾ ਕੀਤਾ ਸਾਨੂੰ, ਬਹੁਤ ਪਿਆਰ ਕੀਤਾ ਹੈ। ਇੰਨੀ ਇੱਜ਼ਤ ਦੇਣੀ ਨਹੀਂ ਤੇ ਉਹਨੂੰ ਦੁਨੀਆ ਚਾਹੁੰਦੀ ਸੀ, ਉਹਨੇ ਕੀ ਲੈਣਾ ਸੀ ਹਨਾ।
ਪਰ ਨਹੀਂ, ਜਦੋਂ ਵੀ ਬੁਲਾਇਆ ਵੀ ਸਾਨੂੰ ਆਪ ਹੀ ਸੀ ਪਹਿਲੇ ਦਿਨ ਵੀ, ਤੇ ਬੜਾ ਰੂਹ ਨਾਲ ਮਿਲਿਆ, 2-2.5 ਘੰਟੇ ਬੈਠੇ ਰਹੇ, ਗੱਲਾਂ ਕੀਤੀਆਂ।
ਹੂੰ। ਭੈਣੇ, ਐਂ ਲੱਗਦਾ ਨਾ ਜਿਵੇਂ ਸਕੇ ਭੈਣ ਭਰਾ ਹੋਣ।
ਬਿਲਕੁਲ ਲੱਗਦਾ। ਸਕਾ ਕੌਣ ਹੁੰਦਾ? ਸਕਾ ਉਹ ਹੁੰਦਾ ਜਿਹੜਾ ਤੁਹਾਡੇ ਨਾਲ ਖੜਦਾ, ਜਿਹੜਾ ਤੁਹਾਨੂੰ ਕਹਿੰਦਾ ਵੀ ਜੇ ਕਿਤੇ ਵੀ ਜ਼ਰੂਰਤ ਪਈ ਤੇ ਜੱਟ ਖੜਾ, ਉਹ ਸਕਾ ਹੁੰਦਾ।
ਮੈਂ ਹਾਜ਼ਰ ਹਾਂ। ਪਹਿਲੇ ਦਿਨ ਜਿੱਦਾਂ ਕਰਨ ਮਿਲਿਆ ਨਾ, ਪਹਿਲੇ ਦਿਨ ਮਿਲਿਆ ਤੇ ਮੈਨੂੰ ਪੁੱਛਦੇ ਨੇ, ਕਹਿੰਦੇ ਉਸਤਾਦ ਜੀ ਮੈਂ ਸੁਣਿਆ ਸੀ ਤੁਹਾਡੇ ਤੇ ਵੀ ਚੱਕਰ ਪੈ ਗਿਆ ਸੀ, ਕੋਈ ਪਰਚਾ ਹੋ ਗਿਆ ਸੀ।
ਜੀ। ਹੂੰ।
ਮੈਂ ਕਿਹਾ ਹਾਂ ਸਿੱਧੂ ਹੋ ਗਿਆ ਸੀਗਾ, ਨਜਾਇਜ਼ ਹੀ ਹੋ ਗਿਆ।
ਹੂੰ।
ਮੈਂ 302 ਦਾ। ਕਦੋਂ ਹੋਇਆ ਸੀ? ਮੈਂ ਕਿਹਾ 2014 ਚ ਕਤਲ 2012 ਦਾ ਹੋਇਆ ਸੀ ਤੇ 2014 ਚ ਪਰਚੇ ਚ ਮੈਨੂੰ ਵੀ ਪਾਤਾ ਸੀ, ਪਰ ਮੈਂ ਕਿਹਾ ਮੈਨੂੰ ਇਨਸਾਫ ਮਿਲਿਆ ਵੀ ਮੈਨੂੰ ਕਲੀਨ ਚਿੱਟ ਮਿਲ ਗਈ।
ਹੂੰ। ਹੂੰ।
ਕਹਿੰਦਾ ਉਦੋਂ ਤਾਂ ਬਾਈ ਮੈਂ ਕੁਝ ਵੀ ਨਹੀਂ ਸੀ, ਕੋਈ ਨਹੀਂ, ਰੱਬ ਨਾ ਕਰੇ ਕਦੇ ਮਾੜਾ ਦਿਨ ਲਿਆਵੇ ਹੀ ਨਾ, ਜਦੋਂ ਵੀ ਕਿਤੇ ਮੇਰੀ ਲੋੜ ਪਈ ਮੈਂ ਖੜਾ ਤੁਹਾਡੇ ਨਾਲ, ਹਿੱਕ ਡਾਹ ਕੇ ਖੜਾ।
ਹੂੰ। ਹੂੰ। ਹੂੰ।
ਕਹਿੰਦਾ ਹਰ ਜੋ।
ਬਿਲਕੁਲ ਬਾਈ, ਉਹ ਜਾਣ ਤੋਂ ਬਾਅਦ ਵੀ ਖੜਾ, ਇਸ ਐਤਕੀ ਬਰਸੀ ਤੋਂ ਪਹਿਲਾਂ ਤੁਹਾਡਾ ਨਾਂ ਲਿਆ ਗੀਤ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਬਹੁਤ ਖੁਸ਼ੀ ਹੋਈ ਉਸ ਦਿਨ ਜਿੱਦਣ ਨਾਂ ਲਿਆ, ਬਾਪੂ ਜੀ ਨੇ ਦੱਸਿਆ ਸਾਨੂੰ ਫੋਨ ਕਰਕੇ, ਗੁਲਸ਼ਨ ਨਾਲ ਗੱਲ ਹੋਈ।
ਸਾਡੀ ਮੈਰਿਜ ਐਨਵਰਸਰੀ ਸੀ ਉਸ ਦਿਨ ਔਰ ਬਹੁਤ ਜ਼ਿਆਦਾ ਹੀ ਮਤਲਬ ਕਿ ਖੁਸ਼ੀ ਹੋਈ ਸਾਨੂੰ, ਸ਼ਾਇਦ ਸਾਡੀ ਜ਼ਿੰਦਗੀ ਦਾ ਸਭ ਤੋਂ ਬੈਸਟ ਗਿਫਟ ਹੋਈ ਆ।
ਮਤਲਬ ਜਿਉਂਦੇ ਜੀ ਤੇ ਉਹਨੇ ਤੁਹਾਡਾ ਕੀਤਾ, ਉਹਨੇ ਜਾਣ ਤੋਂ ਬਾਅਦ ਵੀ ਇੰਨਾ।
ਬਿਲਕੁਲ ਬਿਲਕੁਲ ਬਿਲਕੁਲ। ਹਾਲੇ ਤਾਂ ਸ਼ੁਰੂਆਤ ਹੀ ਸੀ ਵੀਰੇ। ਮੈਂ ਜਦੋਂ ਲਾਸਟ ਮੁਲਾਕਾਤ ਹੋਈ ਹੈ ਸਾਡੀ ਵੀਰੇ ਨਾਲ ਸਟੈਲਾ ਹੋਟਲ 'ਚ ਬਠਿੰਡੇ ਅਸੀਂ ਬੈਠੇ ਸੀਗੇ,
4-5 ਘੰਟੇ ਬੈਠੇ,
4-5 ਘੰਟੇ ਸਾਡੇ ਕੋਲੇ ਹੀ ਵੀਰਾ ਰਿਹਾ, ਬਹੁਤ ਸਾਰੀਆਂ ਗੱਲਾਂ ਕੀਤੀਆਂ ਹਨਾ। ਫਿਰ ਮੈਂ ਕਿਹਾ, ਵੀਰੇ ਨੇ ਕਾਫੀ ਗਾਣੇ ਕਰ ਰੱਖੇ ਸੀ 911 ਵਾਸਤੇ, ਮੈਂ ਕਿਹਾ ਵੀਰੇ ਵੀ ਕਰ ਦਈਏ, ਮੈਂ ਕਿਹਾ, ਕਹਿੰਦੇ ਹਾਂ ਹਾਂ ਭੈਣੇ ਕਰਦੇ ਆ। ਤੇ ਮੈਂ ਕਿਹਾ ਵੀ ਕੱਲੀ ਆਡੀਓ ਹੀ ਕਰ ਦੋ ਰਿਲੀਜ਼।
ਵੱਡਾ ਕਰਾਂਗੇ,
ਹੂੰ।
ਕਹਿੰਦੇ ਨਾ ਨਾ ਕਿਉਂ ਕਰ ਦਾਂਗੇ, ਕਹਿੰਦੇ ਇੱਕ ਵਾਰੀ ਪਤਾ ਲੱਗੂਗਾ ਵੀ ਕੁਛ ਆਇਆ, ਕੁਛ ਵੱਡਾ ਕਰਾਂਗੇ। ਪਤਾ ਨਹੀਂ ਹਲੇ ਕੀ ਕਰਨਾ।
ਭੈਣੇ, ਕਿਹੜੀ ਕਿਹੜੀ ਗੱਲ ਆ ਤੁਹਾਡੇ ਅੰਦਰ, ਕਿਉਂਕਿ ਮੂਸੇਵਾਲੇ ਨੇ ਬਹੁਤ ਲੋਕਾਂ ਦਾ ਸਵਾਰਿਆ ਹੈਗਾ, ਸਾਰੇ ਭੁੱਲ ਗਏ, ਤੁਸੀਂ ਵਾਰ-ਵਾਰ ਇੱਥੇ ਆਉਂਦੇ ਹੋ, ਤੁਸੀਂ ਯਾਦ ਰੱਖਿਆ ਹੈਗਾ।
ਅਸੀਂ ਆਉਂਦੇ ਹੀ ਰਹਿਣਾ।
ਬਸ ਜਦੋਂ ਤੱਕ ਸਾਡੀ ਜ਼ਿੰਦਗੀ ਹੈ, ਜਦੋਂ ਤੱਕ ਸਾਡੀ ਜ਼ਮੀਰ ਜਾਗਦੀ ਹੈ, ਅਸੀਂ ਆਉਂਦੇ ਰਵਾਂਗੇ।
ਦੇਖੋ, ਜਿਉਂਦਾ ਨਾਲ ਤਾਂ ਸਾਰੇ ਯਾਰੀਆਂ ਰੱਖਦੇ ਆ, ਅਸਲ ਦੇ ਵਿੱਚ ਸੱਚਾਈ ਤੇ ਮੌਤ ਹੀ,
ਹਾਂ।
ਹੂੰ।
ਸੱਚ ਤੇ ਇਹ ਆ ਵੀ ਮਰਨਾ ਹੈ, ਆ ਜ਼ਿੰਦਗੀ ਤੇ ਝੂਠ ਆ ਯਾਰ, ਪਤਾ ਨਹੀਂ ਕਿੱਥੇ ਪਟਾਕਾ ਪੈ ਜਾਣਾ, ਅੰਦਰ ਪਿਆ ਮਰ ਜਾਣਾ ਬੰਦੇ ਨੇ।
ਹੂੰ। ਹੂੰ। ਬਿਲਕੁਲ।
ਤੇ ਉਹ ਗੱਲਾਂ
ਡਰ ਨਹੀਂ ਲੱਗਦਾ ਬਾਈ, ਤੁਸੀਂ ਵਾਰ-ਵਾਰ ਮੂਸੇ ਦੀ ਗੱਲ ਕਰਦੇ ਹੋ, ਜਸਟਿਸ ਦੀ ਗੱਲ ਕਰਦੇ ਹੋ?
ਯਾਰ ਆਪਾਂ ਕਿਹੜਾ ਕਿਸੇ ਨੂੰ ਗਾਲ ਕੱਢਦੇ ਆ, ਅਸੀਂ ਆਪਣੇ ਭਰਾ ਨੂੰ ਯਾਦ ਕਰਦੇ ਆ ਤੇ ਉਹ ਕਰਦੇ ਹੀ ਰਹਿਣਾ। ਡਰ ਤਾਂ ਤਾਂ ਹੁੰਦਾ, ਡਰਿਆਂ ਕਿਹੜਾ ਬਚ ਜਾਣਾ ਕਿਸੇ ਨੇ, ਹੈ ਨਾ?
ਹੂੰ।
ਡਰ ਕੇ ਵੀ ਨਹੀਂ, ਰੱਬ ਨੇ ਜਿਹੜੇ ਸਾਹ ਦਿੱਤੇ ਉਹ ਜਦੋਂ ਪੈਦਾ ਕਰਦਾ ਨਾਲ ਹੀ ਵਾਪਸੀ ਦੀ ਟਿਕਟ ਦੇ ਕੇ ਤੋਰਦਾ, ਉਹਦੀ ਲਿਖੀ ਸੀ।
ਹੂੰ। ਭੈਣੇ, ਇੱਕ ਇੱਕ ਗੱਲ ਤੇ ਹੈਰਾਨੀ ਹੁੰਦੀ ਕਿ ਅੱਜ ਉਹਦੇ ਇਨਸਾਫ ਦੇ ਲਈ ਕੋਈ ਮੂਹਰੇ ਨਹੀਂ ਆ ਰਿਹਾ।
ਬਿਲਕੁਲ, ਸਾਰਿਆਂ ਦੀ ਆਪਣੀ ਆਪਣੀ ਸੋਚ ਆ ਭਰਾਵਾ, ਹਨਾ। ਆਪ ਬਿਲਕੁਲ, ਮੈਂ ਅੱਗੇ ਦੇਖ ਰਹੀ ਸੀ ਵੀ ਕਿਸੇ ਨੇ ਪੋਸਟ ਤੱਕ ਨਹੀਂ ਪਾਈ, ਪਰ ਬਹੁਤ ਗਲਤ ਆ।
ਅੱਜ ਤੱਕ ਕਿਸੇ ਨੇ ਲਿਖਿਆ ਤੱਕ ਨਹੀਂ ਫੇਸਬੁੱਕ ਦੇਖ ਲਓ। ਹੂੰ।
ਗਲਤ ਹੈ, ਠੀਕ ਨਹੀਂ ਆ। ਜੇ ਤੁਸੀਂ ਕੋਈ ਜਿਉਂਦਾ ਤੁਹਾਡੇ ਨਾਲ ਖੜਾ ਹੈ ਤੇ ਮਰਨ ਤੋਂ ਬਾਅਦ ਚਲੋ ਉਹਦਾ ਥੋੜਾ ਬਹੁਤਾ ਸਾਥ ਦਿਓ, ਹਨਾ। ਜੇ ਤੁਹਾਡੇ ਬਾਕੀ ਕੀ ਕਹਿ ਸਕਦੇ ਹਾਂ, ਕੁਝ ਨਹੀਂ ਕਹਿ
ਇਹ ਪਹਿਲਾਂ ਤੋਂ ਹੀ ਕਰਨ ਹੁੰਦਾ ਹੀ ਆਇਆ ਅਮਰ ਸਿੰਘ ਚਮਕੀਲਾ, ਬੀਬਾ ਅਮਰਜੋਤ ਜੀ, ਪਰ ਜਵਾਨੀ ਚ ਉਹ ਗਏ, ਉਹਨਾਂ ਨੂੰ ਕਿਹੜਾ ਅੱਜ ਤੱਕ ਇਨਸਾਫ ਮਿਲਿਆ? ਨਹੀਂ ਮਿਲਿਆ ਨਾ। ਉਹਨਾਂ ਨੂੰ ਕਿਹੜਾ ਮਿਲਿਆ ਹੈ? ਦੁਨੀਆਦਾਰੀ ਹੈ।
ਭੈਣੇ, ਫੋਨ ਦਿਖਾਇਓ। ਤੁਸੀਂ ਵਾਲਪੇਪਰ ਲਾਇਆ ਹੋਇਆ ਹੈ ਨਾ ਸਿੱਧੂ ਬਾਈ ਦੇ ਨਾਲ, ਬਾਰ-ਬਾਰ ਉਹਨੂੰ ਜਦੋਂ ਹੱਥ
ਆ ਮੇਰਾ ਫੋਨ
ਇੱਧਰ ਵੀ ਦੇਖ ਲਓ,
ਇਹ ਤੁਹਾਡਾ ਫੋਨ ਹੈ, ਸਕਰੀਨ ਤੇ ਵੀ ਵਾਲ
ਉਧਰ ਵੀ,
ਸਕਰੀਨ ਤੇ ਵੀ ਲੱਗਿਆ ਔਰ ਬਾਈ ਦਿਲ 'ਚ ਵੀ ਵੱਸਦਾ ਹਮੇਸ਼ਾ। ਆਪਣੇ ਘਰ ਦੇ ਬਾਹਰ ਵੀ ਬਾਈ ਦੀ ਫੋਟੋ ਬਣੀ ਹੋਈ ਹੈ।
ਆ ਦਿਖਾਇਓ ਇੱਕ ਵਾਰੀ।
ਇੱਧਰ ਵੀ ਦੇਖੋ,
ਬਲਕਾਰ ਬਾਈ ਨੇ ਟੈਟੂ ਬਣਾਇਆ ਹੋਇਆ ਬਾਈ ਮੂਸੇ ਵਾਲੇ ਦਾ, ਲੀਜੈਂਡ ਨੈਵਰ ਫੋਰਗੇਟ।
ਇੱਧਰ ਸ਼ੁਭਜੀਤ ਦਾ, ਹਾਂਜੀ, ਇੱਧਰ ਚਮਕੀਲਾ ਸਾਹਿਬ ਦਾ,
ਇੱਧਰ ਚਮਕੀਲਾ ਸਾਹਿਬ।
ਚਮਕੀਲਾ ਸਾਹਿਬ।
ਅਮਰਜੋਤ ਜੀ, ਇਹਨਾਂ ਨੂੰ ਵੀ ਬੇਇੰਤਹਾ ਹੀ ਪਿਆਰ ਕਰਦੇ ਅਸੀਂ, ਅਮਰ ਸਿੰਘ ਚਮਕੀਲਾ, ਕਿਉਂਕਿ ਇਹਨਾਂ ਨੇ ਵੀ ਜੋ ਜਿਹੜੀਆਂ ਪੈੜਾਂ ਇਹ ਪਾ ਗਏ ਨੇ ਉਹ ਕਿਸੇ ਤੋਂ ਮਿਟੀਆਂ ਨਹੀਂ।
ਹੂੰ ਹੂੰ ਹੂੰ
ਤੇ ਇਹ ਵੀ ਜੱਟ ਜਿਹੜੇ ਰਾਹਾਂ ਬਣਾ ਗਿਆ, ਪੈੜਾਂ ਪਾ ਗਿਆ, ਉਹ ਮੈਨੂੰ ਨਹੀਂ ਲੱਗਦਾ ਵੀ ਕੋਈ
ਹੂੰ। ਅੱਜ ਵੀ ਜਦੋਂ ਕੋਈ ਗਾਣਾ ਆਉਂਦਾ ਬਾਈ, ਇੱਕ ਵਾਰੀ ਸੁਣ ਹੋ ਜਾਂਦੀ YouTube ਹੈ ਨਾ।
ਸੁਣ ਹੋ ਜਾਂਦੀ ਆ। YouTube ਮੈਣਾ ਬ੍ਰੇਕਾਂ ਲਵਾ ਦਿੰਦਾ ਜੱਟ, ਐਂ ਡੱਕੇ ਲਵਾ ਦਿੰਦਾ ਵੀ ਸਿੱਧੂ ਆ ਗਿਆ, ਸਿੱਧੂ ਆ ਗਿਆ, ਸਿੱਧੂ ਆ ਗਿਆ।
ਹੂੰ। ਭੈਣੇ, ਐਤਕੀ ਵੈਸੇ ਥੋੜਾ ਡਿਫਰੈਂਟ ਇਸ ਲਈ ਵੀ ਛੋਟਾ ਸਿੱਧੂ ਆਇਆ ਘਰੇ।
ਹਾਂਜੀ,
ਬਿਲਕੁਲ ਬਿਲਕੁਲ, ਇਸ ਗੱਲ ਦੀ ਤਾਂ ਬੇਹੱਦ ਖੁਸ਼ੀ ਹੈ ਬਹੁਤ, ਕਿਉਂਕਿ ਬੇਬੇ ਬਾਪੂ ਦੇ ਦਿਲ ਨੂੰ ਚਲੋ ਉਹਨੂੰ ਸਿੱਧੂ ਨੂੰ ਤਾਂ ਕਦੇ ਨਹੀਂ ਕੋਈ ਭੁੱਲ ਸਕਦਾ, ਪਰ ਇਹ ਵੀ ਉਹਨਾਂ ਦੇ ਦਿਲ ਨੂੰ ਸਕੂਨ ਮਿਲ ਗਿਆ, ਉਹਨਾਂ ਨੂੰ ਇੱਕ ਜਿਉਣ ਦਾ ਜਰੀਆ ਮਿਲ ਗਿਆ, ਹਨਾ।
ਯਾਰ ਉਹਨਾਂ ਦੇ ਚਿਹਰੇ ਤੇ ਹਾਸਾ ਹੈ,
ਸਾਨੂੰ ਬਹੁਤ ਖੁਸ਼ੀ ਹੋਈ ਕਿ ਉਸ ਕੋਠੀ ਦੇ ਵਿੱਚ, ਉਸ ਹਵੇਲੀ 'ਚ
ਵਾਰਸ ਆ ਗਿਆ,
ਹੂੰ
ਦੁਬਾਰਾ ਖੁਸ਼ੀਆਂ ਆ ਗਈਆਂ, ਸਭ ਰੌਣਕਾਂ ਹੋ ਗਈਆਂ, ਬਹੁਤ ਵੱਡੀ ਗੱਲ ਹੈ। ਬੇਬੇ ਅੱਜ ਵੀ ਰੋ ਰਹੇ ਸੀ, ਹਨਾ, ਕਿਉਂਕਿ ਉਹਨਾਂ ਨੇ ਤਾਂ ਰੋਂਦੇ ਰਹਿਣਾ।
ਹੂੰ
ਐਡਾ ਹੀਰਾ
ਜਦੋਂ ਮੈਨੂੰ ਮਿਲੇ, ਹਨਾ, ਰੋਣ ਲੱਗ ਗਏ। ਮੇਰੇ ਤੋਂ ਇਹੀ ਚੀਜ਼ ਨਹੀਂ ਦੇਖੀ ਜਾਂਦੀ ਬਸ, ਬੇਬੇ ਬਾਪੂ ਦੀਆਂ ਅੱਖਾਂ 'ਚ ਹੰਝੂ, ਇਹ ਇੱਕ ਮਾਂ ਹੀ ਸਮਝ ਸਕਦੀ ਹੈ ਕਿ ਪੁੱਤ ਦਾ ਵਿਛੋੜਾ ਕੀ ਹੁੰਦਾ, ਕਿ ਪਿਓ ਹੀ ਸਮਝ ਸਕਦਾ।
ਹੂੰ।
ਕਿਆ
ਤੁਸੀਂ ਤੇ ਵਿਛੋੜਾ ਭੈਣੇ ਝੱਲਿਆ ਵੀ ਹੈ।
ਚੱਲਿਆ।
ਜੀ ਹਾਂ, ਮੈਂ ਦੱਸੀ ਸੀ ਪਹਿਲਾਂ ਵੀ ਇੰਟਰਵਿਊ 'ਚ ਗੱਲ। ਸ਼ਾਇਦ ਤਾਂ ਹੀ ਸਾਨੂੰ ਇਸ ਪਰਿਵਾਰ ਨਾਲ ਜ਼ਿਆਦਾ ਪਿਆਰ ਆ, ਕਿਉਂਕਿ ਅਸੀਂ ਬਹੁਤ ਸਾਰੀਆਂ ਮੁਸੀਬਤਾਂ 'ਚੋਂ ਲੰਘੇ ਹਾਂ। ਆਪਣਾ ਵੀ ਯਾਦ ਆਉਂਦਾ। ਬਾਕੀ ਸਿੱਧੂ ਬਾਈ ਨੇ ਸਾਨੂੰ ਬਹੁਤ ਪਿਆਰ ਕੀਤਾ ਹੈ, ਇਹ ਕਹਿਣ ਦੀ ਗੱਲ ਨਹੀਂ ਆ। ਕਾਫੀ ਜਣਿਆਂ ਨੂੰ ਕੀਤਾ ਉਹਨਾਂ ਨੇ ਤਾਂ ਪਿਆਰ, ਪਰ ਮੈਂ ਤਾਂ ਇਹੀ ਕਹੂੰਗੀ ਵੀ ਜਿੰਨਾ ਜਿੰਨਾ ਨੂੰ ਵੀ ਪਿਆਰ ਕੀਤਾ ਹੈ, ਪਲੀਜ਼ ਉਹ ਨਾਲ ਖੜਨ, ਬੇਬੇ ਬਾਪੂ ਕੋਲੇ ਆਉਣ, ਉਹਨਾਂ ਦੇ ਦੁੱਖ ਦਰਦ ਵੰਡਾਉਣ। ਬਹੁਤ ਉਹਨਾਂ ਕੋਲੇ ਘਾਟਾ ਕਿਸੇ ਚੀਜ਼ ਦਾ ਨਹੀਂ ਹੈਗਾ, ਪਰ ਜਦੋਂ ਆਪਾਂ ਕਿਸੇ ਨੂੰ ਆਪਣੇ ਦੁੱਖ ਸੁਣਾਉਂਦੇ ਹਾਂ, ਆਪਣਾ ਮਨ ਹਲਕਾ ਹੋ ਜਾਂਦਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ, ਹਨਾ।
ਜੀ। ਹੂੰ।
ਪੈਸਾ ਹੀ ਹਰ ਇੱਕ ਚੀਜ਼ ਨਹੀਂ ਹੁੰਦਾ ਕਿ ਆਪਾਂ ਉਹਨਾਂ ਨੂੰ ਕੁਝ ਦੇਵਾਂਗੇ ਜਾਂ ਕੁਝ ਇੱਦਾਂ ਦਾ ਕੁਝ ਨਹੀਂ ਹੈਗਾ, ਪਰ ਉਹਨਾਂ ਦੇ ਨਾਲ ਖੜਨਾ ਬਹੁਤ ਜ਼ਰੂਰੀ ਹੈ।
ਉਹਨੂੰ ਕਦੇ ਵੀ ਕਰਨ ਬਈ ਅਸੀਂ ਭੁੱਲੇ ਹੋ ਨਹੀਂ ਸਕਦੇ। ਕਿਤੇ ਵੀ ਜਿੰਨਾ ਮਰਜ਼ੀ ਬਿਜ਼ੀ ਹੁੰਦਾ, ਚਾਹੇ ਸ਼ੂਟ ਤੇ ਹੁੰਦਾ, ਚਾਹੇ ਉਹ ਰਿਕਾਰਡਿੰਗ ਤੇ ਹੁੰਦਾ, ਜਦੋਂ
ਤੁਹਾਡਾ ਸੁਪਨਾ ਵੀ ਪੂਰਾ ਹੋਇਆ ਸੀ ਨਾ, ਤੁਹਾਡਾ ਫਿਲਮ ਦੇ ਵਿੱਚ ਗੀਤ ਆਇਆ ਮੂਸੇ ਦੀ ਫਿਲਮ 'ਚ ਆਇਆ।
ਬਿਲਕੁਲ ਬਿਲਕੁਲ, ਮੈਂ ਉਹੀ ਗੱਲ ਕਰਨ ਲੱਗਿਆ ਸੀ। ਫਿਲਮ ਦਾ ਸ਼ੂਟ ਚੱਲੀ ਜਾ ਰਿਹਾ ਪਹਿਲਾਂ, ਉਦੋਂ ਪਹਿਲਾਂ ਗੱਲ ਹੋ ਗਈ ਸੀ, ਸਾਨੂੰ ਸਪੈਸ਼ਲ ਸੱਦ ਕੇ ਕਿਹਾ ਮੈਂ ਇਹ ਫਿਲਮ ਲਈ ਗਾਣਾ ਕਰਨਾ ਤੁਹਾਡਾ, ਇਹ ਮੈਨੂੰ ਰੀਝ ਹੈ।
ਹੂੰ
ਚਲੋ ਗਾਣਾ ਬਰਾੜ ਨੇ ਲਿਖਿਆ, ਬੰਬੀ ਤੇ ਸਾਡੀ ਮੀਟਿੰਗ ਹੋਈ ਸੀ, ਲਿਖਿਆ।
ਜੀ।
ਮੇਰੇ ਤੋਂ ਹਫ਼ਤੇ ਕੁ ਬਾਅਦ ਫੋਨ ਕਰਕੇ ਸੁਣਿਆ ਜੀ, ਉਦੋਂ ਪੂਰਾ ਵੀ ਨਹੀਂ ਸੀ ਗਾਣਾ। ਤੇ ਕਹਿੰਦਾ ਵੀ ਬਾਈ ਸਿਲੈਕਟ ਆ ਗਈ, ਤੇਰਾ ਸਾਰੀ ਟੀਮ ਬੈਠੀ ਆ, ਆਪਾਂ ਕਰਦੇ ਹਾਂ। ਅੱਜ ਪਰਸੋਂ ਜਾ ਕੇ ਰਿਕਾਰਡ ਕਰਿਓ ਕਿੱਡ ਕੋਲੇ। ਅਸੀਂ ਰਿਕਾਰਡ ਕਰ ਰਹੇ। ਇਸ ਤੋਂ ਪਹਿਲਾਂ, ਰਿਕਾਰਡ ਕਰਨ ਤੋਂ ਪਹਿਲਾਂ ਇੱਕ ਦਿਨ ਸ਼ੂਟ ਚੱਲ ਰਿਹਾ ਸੀ ਇੱਧਰਲੇ ਪਾਸੇ ਹੀ, ਮਾਨਸਾ ਜੀ ਕਿਤੇ। ਅਸੀਂ ਰਾਤ ਨੂੰ ਇੱਧਰ ਹੀ ਸ਼ੋਅ ਸੀ ਸਾਡਾ, ਮੈਂ ਕਿਹਾ ਸਿੱਧੂ ਨੂੰ ਮਿਲ ਕੇ ਚੱਲਦੇ ਹਾਂ। ਅਸੀਂ ਨਾ ਕਾਫੀ ਦੇਰ ਸੜਕ ਤੇ ਗੱਡੀ ਖਿਲਾਰ ਕੇ ਖੜੇ ਰਹੇ ਵੀ ਸਿੱਧੂ ਅਜੇ ਆਇਆ ਨਹੀਂ ਸ਼ੂਟ ਤੇ। ਜਦੋਂ ਆਏ, ਸਾਡੇ ਕੋਲ ਦੀ ਗੱਡੀਆਂ ਲੰਘੀਆਂ ਸ਼ੋਂ ਸ਼ੋਂ ਕਰਦੀਆਂ 10-15, ਤੇ ਕਹਿੰਦੇ ਵੀ ਆ ਗਿਆ ਸਿੱਧੂ, ਆ ਗਿਆ। ਬੜੀ ਭੀੜ, ਦੁਨੀਆ ਬਹੁਤ ਇਕੱਠੀ ਹੋਈ ਸੀ। ਇੱਕ ਹਵੇਲੀ ਉਹ ਸੀ, ਕੋਠੀਆਂ ਨਹੀਂ ਹੁੰਦੀਆਂ ਨਹਿਰਾਂ ਵਾਲੀਆਂ, ਉਹਦੇ 'ਚ ਸੀਗਾ।
ਹਾਂਜੀ ਹਾਂਜੀ।
ਉਹਦੇ ਛੋਟੀ ਜੀਪ ਦਾ ਸ਼ਾਟ ਸੀ। ਉਹਨੂੰ ਪਤਾ ਲੱਗਿਆ ਵੀ ਬਾਈ ਹੁਣੀ ਆਏ ਆ, ਸਪੈਸ਼ਲ ਮੁੰਡੇ ਭੇਜੇ, ਕਹਿੰਦਾ ਬਾਈ ਹੁਣੀ ਆਏ ਆ ਤੇ ਉਹ ਖਰਾਬ ਨਾ ਹੋਣ, ਉਹਨਾਂ ਨੂੰ ਲੈ ਕੇ ਆਓ। ਉਹ ਸਪੈਸ਼ਲ ਸਾਡੀ ਗੱਡੀ ਕੱਢ ਕੇ ਅੱਗੇ ਲਿਆ ਕੇ ਫਿਰ ਕਮਰੇ ਦੇ ਵਿੱਚ ਬੈਠ ਕੇ ਸਾਡੇ ਨਾਲ ਚਾਹ ਪੀਤੀ, ਗਾਣਾ ਸੁਣਾਇਆ ਸਾਨੂੰ ਜਿਹੜਾ ਕਿੱਡ ਨੇ ਬਣਾ ਕੇ ਭੇਜਤਾ।
ਜੀ।
ਉਹ ਗਾਣਾ ਸੁਣਾਇਆ, ਕਹਿੰਦਾ ਗੀਤ ਆ ਗਿਆ ਤੁਹਾਡਾ। ਸੁਣਿਆ ਸੀ ਨਾ ਛੋਟੇ ਜਿਹੇ ਸਪੀਕਰ 'ਚ। ਹਾਂ, ਸੁਣ ਕੇ ਕਹਿੰਦਾ ਬਹੁਤ ਵਧੀਆ। ਕਹਿੰਦਾ ਮੈਂ ਵੀ ਗਾਉਣਾ ਸੀ ਵਿੱਚ, ਪਰ ਟਾਈਮ ਘੱਟ ਆ, ਹੁਣ ਆਪਾਂ ਤਿੰਨੇ ਜਣੇ ਇੱਕ ਗਾਣਾ ਕਰਾਂਗੇ। ਕਹਿੰਦਾ ਭੈਣ ਦੇ ਨਾਲ ਨਾ, ਇੱਕ ਅੰਤਰਾ ਤੁਸੀਂ ਗਾਇਓ, ਇੱਕ ਮੈਂ ਗਾਊਂਗਾ। ਸਾਨੂੰ ਬੜੀ ਰੀਝ, 10 ਗਾਣੇ ਇੱਕ ਗਾਣਾ ਕਰਨ ਗਏ ਸੀ, 10 ਗਾਣੇ ਰਿਕਾਰਡ ਕਰ ਲਏ, ਆ ਵੀ ਕਰ ਦੋ, ਆ ਵੀ ਕਰ ਦੋ।
ਮਤਲਬ ਹੋ ਗਿਆ ਸੀ ਤੁਹਾਡਾ ਮੂਸੇਵਾਲੇ ਨਾਲ ਗੀਤ ਜਿਹੜਾ ਆਉਣਾ ਸੀ?
ਉਹ ਜਿਹੜਾ ਤਿੰਨ ਜਣਿਆਂ ਵਾਲਾ ਸੀ ਉਹ ਨਹੀਂ ਸੀ ਹੋਇਆ, ਉਹ ਕਰਨਾ
ਨਹੀਂ ਨਹੀਂ, ਉਹ ਨਹੀਂ ਸੀ ਅਜੇ, ਉਹ ਨਹੀਂ ਅਜੇ।
ਉਹ ਤਾਂ ਬਹੁਤ ਵੱਡਾ ਸੁਪਨਾ ਸੀਗਾ ਹਨਾ।
ਸੀ ਬਸ। ਹਾਂ ਹਾਂ ਬਿਲਕੁਲ।
ਬੜਾ ਵੱਡਾ ਸੁਪਨਾ
ਮੈਂ ਜਦੋਂ ਅਸੀਂ ਇੱਥੇ ਆਏ, ਮੰਮੀ ਕਹਿੰਦੀ ਵੀ ਮਨਜਿੰਦਰ, ਮੈਨੂੰ ਤਾਂ ਕਿਹੜਾ ਵੀ ਆਂਦਾ, ਕਹਿੰਦੇ ਵੀ ਥਾਪੀਆਂ Song ਆਇਆ ਸੀ, ਅਸੀਂ ਤੇ ਕਿਹਾ ਕਿਤੇ ਵੀ ਮਨਜਿੰਦਰ ਨੇ ਤੇ ਸਿੱਧੂ ਨੇ ਗਾਇਆ ਹੋਣਾ।
ਸਿੱਧੂ ਨੇ ਗਾਇਆ।
ਤੇ ਉਹੀ ਗੱਲ ਮੈਂ ਕਿਹਾ ਬਾਈ ਐਂ ਕਹਿੰਦੇ ਆ ਲੋਕ ਸਾਰੇ, ਤੇ ਬਾਈ ਕਹਿੰਦਾ ਕੋਈ ਨਹੀਂ, ਇਹ ਕਿਹੜੀ ਗੱਲ ਆ, ਆਪਾਂ ਕਰ ਲਾਂਗੇ। ਕਰਨਾ ਸੀ ਬਹੁਤ ਕੁਛ।
ਮੰਮੀ ਕਹਿੰਦੇ, ਸਾਰੇ ਕਹਿੰਦੇ ਸ਼ੁਭਦੀਪ ਨੇ ਗਾਉਣਾ ਸੀ ਤਾਂ ਗਾਣਾ, ਸ਼ੁਭਦੀਪ ਨੇ ਵਿੱਚ ਕਿਉਂ ਨਹੀਂ ਗਾਇਆ ਨਾਲ? ਤੇ
ਬਾਈ ਵੈਸੇ ਬੇਸ਼ੱਕ ਮਾਨਸੇ ਨੇ ਉਹਨੂੰ ਵੋਟਾਂ ਨਹੀਂ ਪਾਈਆਂ, ਉਹਦੇ ਜਾਣ ਤੋਂ ਬਾਅਦ ਉਹਦੀ ਅਹਿਮੀਅਤ ਨੂੰ ਸਮਝਿਆ ਵੀ। ਅੱਜ ਮਾਨਸੇ ਦੇ, ਪੰਜਾਬ ਦੇ ਹਰ ਘਰ 'ਚ ਲੋਕ ਚਾਹੁੰਦੇ ਨੇ ਵੀ ਸਿੱਧੂ ਵਰਗਾ ਜਵਾਕ ਹੋਵੇ, 6 ਫੁੱਟ ਦਾ ਹੋਵੇ, 6.25 ਫੁੱਟ ਦਾ।
ਪੁੱਤ ਹੋਵੇ। ਗੁੜਤੀ ਦਵਾ ਕੇ ਲੈ ਜਾਂਦੇ ਇੱਥੋਂ ਬੱਚਿਆਂ ਨੂੰ।
ਹੂੰ
ਉਹਦੇ ਜਿੱਥੇ ਬਾਈ ਦੀ ਜਗ੍ਹਾ ਬਣੀ ਹੈ, ਉੱਥੇ ਬੱਚਿਆਂ ਨੂੰ ਗੁੜਤੀ ਉੱਥੋਂ ਲੈ ਕੇ ਮਿੱਟੀ ਲਿਜਾ ਕੇ ਦਿੰਦੇ ਆ।
ਹੂੰ
ਤੇ ਵੇਖੋ ਬੜੀ ਵੱਡੀ ਗੱਲ ਹੈ ਵੀ ਉਹਦੇ ਵਰਗਾ।
ਬੜੀ ਵੱਡੀ।
ਜਦੋਂ ਕੋਈ ਬਰਾਤ ਜਾਂਦੀ ਹੈ ਤੇ ਉਹ ਤੋਂ ਦੂਲ੍ਹਾ ਪਹਿਲਾਂ ਇੱਥੇ ਮੱਥਾ ਟੇਕ ਕੇ ਜਾਂਦਾ। ਵੇਖੋ ਤੁਸੀਂ ਕਿੱਡੀ ਵੱਡੀ ਗੱਲ ਹੈ।
ਤੁਹਾਡਾ ਵੀ ਭੈਣੇ ਚਾਅ ਸੀ ਨਾ ਬਤੌਰ ਭੈਣ, ਆਪਾਂ ਉਹਦੀ ਫੋਟੋ ਸਿਹਰੇ 'ਚ ਹੋਰ ਤਰੀਕੇ ਨਾਲ ਦੇਖ ਪਾਏ, ਕਿਤੇ ਸਿਹਰੇ ਦੇ ਵਿੱਚ ਵਿਆਹ ਵਾਲੀ ਦੇਖ ਪਾਉਂਦੇ।
ਹਾਏ ਓਏ ਹੋਏ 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 ਹੋਏ।
ਬਿਲਕੁਲ ਬਿਲਕੁਲ, ਅਸੀਂ ਤਾਂ ਜਦੋਂ ਆਉਂਦੇ ਸੀ ਉਦੋਂ ਹੀ ਗੱਲ ਕਰਦੇ ਸੀ ਵੀ ਵੀਰੇ ਨਾਲ ਵਿਆਹ ਕਦੋਂ ਕਰਨਾ ਹੈ, ਮੰਮਾ ਵੀਰੇ ਦਾ ਵਿਆਹ ਕਦੋਂ ਕਰਨਾ।
ਮੇਰੇ ਮੇਰੇ ਨਾ ਦੋਸਤ ਸੀਗੇ ਜਿਹੜੇ, ਉਹਨਾਂ ਨੇ ਕਹਿਣਾ ਬਾਈ ਵਿਖਾ ਦੇ ਸਿੱਧੂ ਦਾ ਵਿਆਹ, ਵਿਖਾ ਦੇ, ਦੋ ਵਾਰੀ ਕੱਪੜੇ ਬਣਾ ਲਏ, ਬਾਈ ਵਿਖਾ ਦੇ। ਮੈਂ ਆ ਕੇ ਮਾਂ ਸ਼ੁਭਦੀਪ ਹੁਣ ਵਿਆਹ ਕਦੋਂ ਕੁ ਕਰਨਾ? ਮੈਂ ਕਿਹਾ ਉਡੀਕ ਕਰੀ ਜਾਂਦੇ ਆ ਬਾਈ, ਗਰਮੀ ਲੰਘ ਲੈਣ ਦੋ ਮਾੜੀ ਜੀ, ਗਰਮੀ ਲੰਘ ਲੈਣ ਦੋ, ਕਰਦੇ ਆ ਤੇ ਆਪਾਂ ਲਾਵਾਂਗੇ ਖਾੜਾ।
ਵਿਆਹ ਤੇ ਤੁਹਾਡਾ ਅਖਾੜਾ ਲਵਾਉਣਾ ਸੀ, ਹੈਨਾ?
ਹਾਂ, ਲਾਵਾਂਗੇ ਖਾੜਾ ਵਿਆਹ ਤੇ ਵੀ।
ਉਹਦਾ ਭੈਣੇ ਛੋਟਾ ਸਿੱਧੂ ਸੋਹਣਾ ਹੈ?
ਬਹੁਤ ਸੋਹਣਾ ਹੈ, ਬਹੁਤ ਪਿਆਰਾ ਹੈ ਔਰ ਉਹੀ ਹੈ ਬਸ sidhu moosewala।
ਉਹੀ ਹੈ।
ਹਾਂ, ਉਹਦੀ ਸਮਾਈਲ ਬਹੁਤ ਪਿਆਰੀ ਹੈ ਔਰ ਬਸ ਹਮੇਸ਼ਾ ਮਾਪਿਆਂ ਦੀ ਗੋਦੀ ਦਾ ਸ਼ਿੰਗਾਰ ਬਣਿਆ ਰਵੇ।
ਉਹਦੀਆਂ ਫੋਟੋ ਦੱਸ ਦੇ, ਉਹਦੀਆਂ ਫੋਟੋਆਂ ਵੀ ਆ ਗਈਆਂ ਰੁਮਾਲਾਂ ਤੇ।
ਹਾਂ ਹਾਂ, ਰੁਮਾਲਾਂ ਤੇ ਔਰ ਬਹੁਤ ਚਾਹ ਕੇ ਵੇਂਹਦੇ ਆ, ਜਿਵੇਂ ਮਤਲਬ ਕਿ ਬਾਈ ਨੂੰ ਪਿਆਰ ਕਰਦੇ ਸੀ ਉਦੋਂ ਵੱਧ ਕਰਦੇ ਆ ਛੋਟੇ ਸਿੱਧੂ ਨੂੰ। ਅੱਜ ਹਰ ਇੱਕ ਦੇ ਦਿਲ 'ਚ ਆ ਵੀ ਉਹਦੀ ਕਿਹੜੀ ਵੀਡੀਓ ਨਵੀਂ ਵਾਇਰਲ ਹੋਊਗੀ, ਕਿਹੜੀ ਫੋਟੋ ਹੋਊਗੀ। ਹਾਂ,
ਮਤਲਬ ਮੜੰਗਾ ਵੱਡੇ ਹੋਏ ਦਾ ਸ਼ਾਇਦ ਸਿੱਧੂ ਵਰਗਾ ਹੀ ਨਿਕਲਿਆ ਹੈ ਨਾ।
ਹਾਂਜੀ, ਬਿਲਕੁਲ ਬਿਲਕੁਲ।
ਬਿਲਕੁਲ ਉਹ ਹੈ ਹੀ ਉਹੀ ਸਿੱਧੂ ਹੀ ਆ ਉਹ ਜੀ।
ਉਹ
ਬਿਲਕੁਲ ਉਹਨੇ ਹੀ ਵਾਪਸ ਆਉਣਾ ਸੀ, ਜਿਹੜੇ ਕੰਮ ਅਧੂਰੇ ਰਹਿ ਗਏ ਉਹ ਪੂਰੇ ਕਰੂਗਾ ਬੇਬੇ ਬਾਪੂ।
ਕਹਿ ਕੇ ਵੀ ਆਏ। ਬਾਕੀ ਜਿੰਨਿਆਂ ਨੂੰ ਕਰਨ ਨੂੰ ਮਿਲਦਾ ਰਿਹਾ ਨਾ ਸੁਪਨਿਆਂ 'ਚ,
ਵੈਸੇ ਵੱਡੀਆਂ ਰੂਹਾਂ ਸੁਪਨਿਆਂ ਦੀ ਤੁਸੀਂ ਗੱਲ ਕਰ ਰਹੇ ਹੋ, ਸੁਪਨਿਆਂ ਚ ਆਏ ਤੁਹਾਡੇ?
ਬਹੁਤ ਵਾਰੀ, ਜਿੰਨੀ ਵਾਰੀ ਵੀ ਮਿਲਿਆ ਹੈ ਗੁਲਸ਼ਨ ਨੂੰ ਵੀ ਬਹੁਤ ਵਾਰੀ, ਮੈਨੂੰ ਵੀ ਇਹੋ ਹੀ ਕਹਿੰਦਾ ਸੀ ਘਰੇ ਜਾਣਾ ਯਾਰ। ਮੈਂ ਇੱਕ ਦਿਨ ਐਸੀ ਗੱਲ ਵੀ ਬੜੇ ਟਿੱਬੇ ਟੋਏ ਜੇ ਆ ਹੋਰ ਹੀ ਤਰ੍ਹਾਂ ਦੇ, ਤੇ ਮੇਰੀ ਆ ਕੇ ਤੇ ਬਾਂਹ ਫੜ ਲਈ, ਬਾਈ ਕਿੱਧਰ ਫਿਰਦਾ? ਮੈਂ ਕਿਹਾ ਯਾਰ ਇੱਥੇ ਆਏ ਸੀ ਮੇਲੇ ਤੇ ਗੁਲਸ਼ਨ ਹੁਣੀ ਪਤਾ ਨਹੀਂ ਕਿਹੜੇ ਪਾਸੇ ਚਲੇ।
ਜੀ।
ਕਹਿੰਦਾ ਆ ਜਾ ਮੈਂ ਲੈ ਕੇ ਚੱਲਾਂ। ਮੇਰੀ ਬਾਂਹ ਫੜ ਕੇ ਇਹਦੇ ਕੋਲੇ ਲੈ ਗਿਆ। ਇਹ ਬੈਠੇ ਸੁਣ ਰਹੇ ਆ ਉਹ ਪੀਰਾਂ ਦੀਆਂ ਕਵਾਲੀਆਂ। ਮੈਨੂੰ ਕਹਿੰਦਾ ਉਹ ਬੈਠੇ ਭੈਣ ਜੀ ਹੁਣੀ, ਤੇ ਮੈਂ ਕਿਹਾ ਆ ਜਾ ਫਿਰ ਬਹਿੰਦੇ ਆ। ਕਹਿੰਦਾ ਨਹੀਂ, ਮੈਂ ਨਾ ਘਰੋਂ ਕਾਫੀ ਦੇਰ ਦਾ ਆਇਆ, ਮੈਂ ਘਰੇ ਜਾਣਾ। ਜਿੰਨਿਆਂ ਨੂੰ ਵੀ ਮਿਲਿਆ ਹੈ ਇੱਥੇ ਪਿੰਡ 'ਚ ਵੀ, ਕੋਈ ਚਾਹੇ ਗੁਰਦੁਆਰਾ ਸਾਹਿਬ ਮਿਲਦਾ ਤੇ ਉਹੀ ਕਹਿੰਦਾ ਵੀ ਮੈਂ ਘਰੇ ਜਾਣਾ, ਕਾਫੀ ਦੇਰ ਹੋ ਗਈ ਆ।
ਆ ਗਿਆ ਫਿਰ ਉਹ।
ਉਹ ਆ ਗਿਆ,
ਜਦੋਂ ਛੋਟਾ ਸਿੱਧੂ ਨਹੀਂ ਸੀ ਆਇਆ, ਇਹ ਉਦੋਂ ਦੀ ਗੱਲ ਹੈ। ਉਦੋਂ ਪਹਿਲਾਂ ਇੱਥੇ ਅਸੀਂ ਆਏ ਸੀ, ਇਹਨਾਂ ਨੇ ਦੱਸਿਆ ਕਿ ਬਾਪੂ ਜੀ ਮੈਨੂੰ ਇਦਾਂ ਸੁਪਨਾ ਆਇਆ। ਉੱਥੇ ਕਿੰਨੇ ਜਣੇ ਬੈਠੇ ਸੀ, ਉਹ ਕਹਿੰਦੇ ਸਾਨੂੰ ਵੀ ਆਇਆ, ਪਰ ਹਰ ਇੱਕ ਨੂੰ ਇਹੀ ਕਹਿੰਦਾ ਵੀ ਬਾਈ ਮੈਂ ਲੇਟ ਹੋ ਗਿਆ, ਮੈਂ ਘਰੇ ਜਾਣਾ, ਵੀ ਬਹੁਤ ਟਾਈਮ ਹੋ ਗਿਆ ਮੈਨੂੰ ਆਏ ਨੂੰ। ਤੇ ਦੇਖ ਲਓ ਵਾਪਸ ਆ ਗਿਆ।
ਮੁੜ ਆਇਆ, ਵਾਪਸ ਆ ਗਿਆ।
ਚਲੋ
ਲੰਮੀ ਉਮਰ ਕਰੇ ਰੱਬ, ਬੁਰੀਆਂ ਨਜ਼ਰਾਂ।
ਇਹ ਵੀ ਰੱਬ ਨੇ ਸੁਣੀ, ਕਿਤੇ ਨਾ ਕਿਤੇ ਜ਼ਖਮ ਰੱਬ ਨੇ ਭਰੇ ਨੇ।
ਬਿਲਕੁਲ ਬਿਲ ਭਰੇ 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 ਆ। ਉਹਦੇ ਅਸੀਂ ਖੁਸ਼ੀਆਂ ਦੇਖੀਆਂ, ਸਾਨੂੰ ਤੇ ਸੀ ਚਾਅ, ਤੇ ਜਦੋਂ ਆ ਕੇ ਬਾਪੂ ਜੀ ਨੂੰ ਮਿਲੇ, ਉਹਨਾਂ ਦੇ ਚਿਹਰੇ ਤੇ ਜਦੋਂ ਹਾਸਾ ਦੇਖਿਆ ਸੀ, ਗੱਫੀ ਪਾ ਕੇ ਮਿਲੇ ਸਾਨੂੰ, ਤੇ ਸਕੂਨ ਮਿਲਿਆ ਦਿਲ ਨੂੰ ਵੀ ਚੱਲ ਚਿਹਰੇ ਤੇ ਮੁਸਕਾਨ ਤਾਂ ਆਈ ਨਾ।
ਮੁਸਕਾਨ ਤਾਂ
ਹਾਂ,
ਜੀ ਬਿਲਕੁਲ, ਪਲੀਜ਼ ਤਾਂ ਅਸੀਂ ਤੁਹਾਡੇ ਚੈਨਲ ਰਾਹੀਂ ਕਵਾਂਗੇ ਕਿ ਸਾਰੇ ਅਰਦਾਸ ਕਰਿਓ ਕਿ ਇਹ ਪ੍ਰਮਾਤਮਾ ਇਸ ਪਰਿਵਾਰ ਨੂੰ ਹਮੇਸ਼ਾ ਖੁਸ਼ ਰੱਖੇ, ਛੋਟੇ ਸਿੱਧੂ ਦੀ ਲੰਬੀ ਉਮਰ ਹੋਵੇ, ਬੇਬੇ ਬਾਪੂ ਨੂੰ ਰੱਬ ਹਮੇਸ਼ਾ ਖੁਸ਼ ਰੱਖੇ।
ਉਹਦੇ ਨਾਲ ਹੀ ਖੁਸ਼ ਨਹੀਂ ਹੁੰਦਾ।
ਉਹਦੇ ਨਾਲ।
ਬਸ ਪਲੀਜ਼ ਇਹ ਅਰਦਾਸ ਕਰਿਓ।
ਬਹੁਤ ਬਹੁਤ ਸ਼ੁਕਰੀਆ। ਸੋ ਬਾਈ balkar ankhila ਜੀ, ਇਹਨਾਂ ਦਾ ਨਾਮ ਵੀ ਹੁਣ ਨਵੇਂ ਗੀਤ ਦੇ ਵਿੱਚ ਜਿਹੜਾ moosewala ਬਾਈ ਦਾ ਆਇਆਗਾ, ਤੇ ਤੁਸੀਂ ਦੇਖਿਆ ਕਿ ਪਰਿਵਾਰ ਦਾ ਕਿੰਨਾ ਤੇ ਕਰਦੇ ਨੇ ਇਹ, ਉਹਦੀ ਖੁਸ਼ਾਮਦੀਦ ਮੰਨਦੇ ਨੇ। ਛੋਟੇ ਸਿੱਧੂ ਬਾਰੇ ਵੀ ਗੱਲਾਂ ਕੀਤੀਆਂ। ਵਾਕਈ ਜਦੋਂ ਦਾ ਛੋਟਾ ਸਿੱਧੂ ਘਰ ਦੇ ਵਿੱਚ ਆਇਆ ਹੈ, ਕੁਛ ਜ਼ਖਮ ਅੱਲੇ ਤਾਂ ਹੋਏ ਨੇ, ਕੁਛ ਪਰਿਵਾਰ 'ਚ ਖੁਸ਼ੀਆਂ ਵੀ ਆਈਆਂ ਨੇ। ਤੇ ਐਤਕੀ ਦੂਸਰੀ ਬਰਸੀ ਸੀਗੀ, ਉਹਦੇ ਇਨਸਾਫ ਲਈ ਲਗਾਤਾਰ ਜੂਝ ਰਹੇ ਹਾਂ, ਤੇ ਉਹ ਦਿਨ ਵੱਡਾ ਹੋਊਗਾ ਜਿਸ ਦਿਨ ਸਿੱਧੂ ਮੂਸੇਵਾਲੇ ਦੇ ਕਾਤਲ ਸੂਲੀ ਚੜ੍ਹਨਗੇ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।